ਕਿਤਾਬ bipran ki reet ton sac da marg ਭਾਗ ਦਸਵਾਂ ਊੜਾ, ਲੇਖਕ ਸਰਦਾਰ ਗੁਰਬਖਸ਼ ਸਿੰਘ kalaafghana। 11ਵੇਂ ਭਾਗ ਵਿੱਚ ਸੁਣੋ gurbani ਦੀ ਖੰਡਨਾ ਅਤੇ ਵੱਡੇ ਤੋਂ ਵੱਡੇ ਝੂਠ ਨੂੰ ਪੂਜਨੀਕ ਬਣਾਉਣ ਵਾਲੇ ਲਿਖਾਰੀ ਜੀ ਦਾ ਅਮੋਘ ਬਾਣ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। gurbani ਦੀ ਖੰਡਨਾ। bachittar natak ਦਾ ਲਿਖਾਰੀ ਦਸ਼ਮੇਸ਼ ਜੀ ਦੀ ਹਸਤੀ ਨੂੰ ਪਹਿਲੇ ਗੁਰੂ ਸਾਹਿਬਾਨ ਨਾਲੋਂ ਅੱਡਰੀ ਬਣਾ ਦੇਣ ਦਾ ਆਪਣਾ ਕੰਮ ਜਾਰੀ ਰੱਖਦਾ ਹੋਇਆ ਅੱਗੇ ਲਿਖਦਾ ਹੈ। ਚੌਪਈ, ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਜਿਮ ਤਿਨ ਕਹੀ ਤਿਨੈ ਹਮ ਕਹਿਓ, ਔਰ ਕਿਸੂ ਤੇ ਬੈਰ ਨ ਗਹਿਓ। ਅਰਥ, ਇਸ ਵਾਸਤੇ ਪ੍ਰਭੂ ਨੇ ਮੈਨੂੰ ਭੇਜਿਆ ਹੈ, ਤਦੇ ਮੈਂ ਜਨਮ ਨੂੰ ਧਾਰ ਕੇ ਜਗਤ ਵਿੱਚ ਆਇਆ ਹਾਂ। ਜਿਵੇਂ ਉਸ ਤਿੰਨ ਵਾਹਿਗੁਰੂ ਨੇ ਕਿਹਾ ਸੀ, ਤਿਵੇਂ ਹੀ ਤਿਨੇ ਪਹਿਲਾਂ ਆਏ ਭਗਵਾਨਾਂ, ਅਵਤਾਰਾਂ, ਪੈਗੰਬਰਾਂ, ਗੁਰੂਆਂ ਆਦਿ ਨੂੰ ਉਸੇ ਤਰ੍ਹਾਂ ਮੈਂ ਕਹਿੰਦਾ ਹਾਂ, ਹੋਰ ਮੈਂ ਕੋਈ ਕਿਸੇ ਨਾਲ ਵੈਰ ਨਹੀਂ ਰੱਖਿਆ। ਇਸ ਚੌਪਾਈ ਤੋਂ ਇਹੀ ਸਪਸ਼ਟ ਹੁੰਦਾ ਹੈ ਕਿ ਜਿਸ ਕੰਮ ਨੂੰ ਮੇਰੇ ਤੋਂ ਪਹਿਲਾਂ ਕੋਈ ਨਹੀਂ ਸੀ ਕਰ ਸਕਿਆ, ਉਸ ਨੂੰ ਸਿਰੇ ਚਾੜ੍ਹਨ ਲਈ ਪਰਮਾਤਮਾ ਨੇ ਮੈਨੂੰ ਭੇਜਿਆ ਸੀ। ਭਾਵੇਂ ਐਸਾ ਕਥਨ ਵੀ ਸੱਚ ਤੋਂ ਕੋਹਾਂ ਦੂਰ ਖੜਾ ਹੈ, ਫਿਰ ਵੀ ਮੰਨ ਲਓ ਕਿ ਇਸ ਪੱਖੋਂ ਇਹ ਬਚਨ ਸੱਚ ਦੇ ਬੜਾ ਨੇੜੇ ਹੈ ਕਿ ਦਸ਼ਮੇਸ਼ ਜੀ ਬੜੀਆਂ ਔਕੜਾਂ ਅਤੇ ਸਖਤ ਨਿਰਾਸ਼ਾਜਨਕ ਖਤਰਿਆਂ ਭਰੇ ਸਮਿਆਂ ਵਿੱਚ ਅਵਤਾਰੀ ਹੋਏ ਸਨ। ਦਸ਼ਮੇਸ਼ ਜੀ ਸੰਸਾਰ ਦੇ ਕੇਵਲ ਮਾਤਰ ਰਹਿਬਰ ਹੋਏ ਹਨ, ਜਿਨ੍ਹਾਂ ਨੇ ਜਗਤ ਭਲੇ ਦੀ ਖਾਤਰ ਛੋਟੀ ਉਮਰ ਵਿੱਚ ਗੁਰਦੇਵ ਪਿਤਾ ਜੀ ਨੂੰ ਕੁਰਬਾਨ ਹੋਣ ਲਈ ਕਿਹਾ ਅਤੇ ਫਿਰ ਆਪਣੇ ਚਾਰ ਸਾਹਿਬਜ਼ਾਦਿਆਂ ਅਤੇ ਪਰਮ ਸਤਿਕਾਰਯੋਗ ਮਾਤਾ ਜੀ ਸਮੇਤ ਪੂਰੇ ਪਰਿਵਾਰ ਦਾ ਬਲੀਦਾਨ ਕਰਨ ਸਮੇਂ ਅਤੇ ਆਪਣੇ ਪਿਤਾ ਜੀ ਦੇ ਸਿਰਜੇ ਘਰ ਘਾਟ ਦੀ ਆਹੂਤੀ ਪਾਉਣ ਲੱਗਿਆਂ ਮੱਥੇ ਤੇ ਜਰਾ ਵੀ ਵੱਟ ਨਹੀਂ ਪੈਣ ਦਿੱਤਾ। ਗੁਰੂ ਨਾਨਕ ਸਾਹਿਬ ਜੀ ਦੇ ਪੰਥ ਦੀ ਅਥਵਾ ਕੌਮ ਦੀ ਅਗਵਾਈ ਏਡੀ ਨਿਰਭੈਤਾ ਤੇ ਚੜ੍ਹਦੀ ਕਲਾ ਵਿੱਚ ਵਿਚਰਦਿਆਂ ਖਿੜੇ ਮੱਥੇ ਕੀਤੀ, ਜਿਸ ਦੀ ਬਰਾਬਰੀ ਦੀ ਕੋਈ ਵੀ ਮਿਸਾਲ ਪੇਸ਼ ਕਰਨ ਦੀ ਗੱਲ ਸੁਣ ਕੇ ਸਾਰੇ ਸੰਸਾਰ ਦਾ ਇਤਿਹਾਸ ਨੀਵੀਆਂ ਪਾ ਖਲੋਂਦਾ ਹੈ। ਪਰ ਜਿੱਥੋਂ ਤੱਕ ਧਰਮ ਚਲਾਉਣ ਦੀ ਅਤੇ ਆਚਰਣ ਉੱਚਾ ਕਰਕੇ ਮਨੁੱਖਤਾ ਦਾ ਸਿਰ ਉੱਚਾ ਕਰਨ ਦੀ ਗੱਲ ਹੈ, ਉਹ ਪਹਿਲੇ ਗੁਰੂ ਸਾਹਿਬਾਨ ਨੇ ਕਮੀ ਨਹੀਂ ਸੀ ਰਹਿਣ ਦਿੱਤੀ ਹੋਈ। ਉਪਰੋਕਤ ਚੌਪਈ ਦੀ ਅੰਤਲੀ ਪੰਕਤੀ ਔਰ ਕਿਸੂ ਤੇ ਬੈਰ ਨ ਗਹਿਓ, ਕਿਸੇ ਨੂੰ ਵੈਰੀ ਨਾ ਸਮਝਣ ਵਾਲੇ ਗੁਰਮਤਿ ਸਿਧਾਂਤ ਦੀ ਭਰਪੂਰ ਖੰਡਨਾ ਇਸ ਹੀ ਗ੍ਰੰਥ bachittar natak ਵਿੱਚ ਕਈ ਥਾਈਂ ਕੀਤੀ ਹੋਈ ਹੈ। ਅਗਲੀ ਚੌਪਈ ਇਸ ਪ੍ਰਕਾਰ ਹੈ। ਜੋ ਹਮ ਕੋ ਪਰਮੇਸ਼ਰ ਉਚਰ ਹੈ, ਤੇ ਸਭ ਨਰਕ ਕੁੰਡ ਮੈਂ ਪਰ ਹੈ। ਮੋਕੋ ਦਾਸ ਤਬਨ ਕਾ ਜਾਨੋ, ਜਾ ਮੈਂ ਭੇਦ ਨ ਰੰਚ ਪਛਾਨੋ। ਅਰਥ, ਜਿਹੜੇ ਸਾਨੂੰ ਪਰਮੇਸ਼ਰ ਕਹਿੰਦੇ ਹਨ, ਅਥਵਾ ਜੋ ਰੱਬ ਮੈਨੂੰ ਕਹਿਣਗੇ ਉਹ ਸਾਰੇ ਨਰਕ ਕੁੰਟ ਵਿੱਚ ਪੈਣਗੇ, ਜਾ ਪੈਂਦੇ ਹਨ। ਮੈਨੂੰ ਉਸ ਪਰਮੇਸ਼ਰ ਦਾ ਦਾਸ ਜਾਣੋ ਅਤੇ ਮੇਰੇ ਇਸ ਕਥਨ ਵਿੱਚ ਰਤਾ ਜਿੰਨਾ ਵੀ ਫਰਕ ਨਾ ਮੰਨੋ। ਸਿਵਾਏ ਬਿਪਰੀ ਗ੍ਰੰਥਾਂ ਵਿਚਲੇ ਭਗਵਾਨਾਂ ਅਤੇ ਦੇਵੀ ਦੇਵਤਿਆਂ ਦੇ, ਸੰਸਾਰ ਦੇ ਕਿਸੇ ਵੀ ਪੈਗੰਬਰ, ਵਲੀ ਅੱਲਾ, ਗੁਰੂ, ਪੀਰ, ਮੁਰਸ਼ਿਦ ਆਦਿ ਜਿਨ੍ਹਾਂ ਨੇ ਕੋਈ ਧਰਮ ਚਲਾਇਆ ਹੈ, ਉਹਨਾਂ ਨੇ ਆਪਣੇ ਆਪ ਨੂੰ ਰੱਬ ਦਾ ਘੱਲਿਆ ਹੋਇਆ, ਰੱਬ ਦਾ ਸੁਨੇਹਾ ਲੈ ਕੇ ਆਇਆ, ਰੱਬ ਦਾ ਬੇਟਾ ਆਦਿ ਅਖਵਾਇਆ ਹੈ। ਪਰ ਸਿੱਧਾ ਪਰਮਾਤਮਾ ਕਿਸੇ ਨੇ ਨਹੀਂ ਅਖਵਾਇਆ। ਪਰ ਨਾਲ ਹੀ ਇਹ ਵੀ ਸੱਚ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਸਮੇਤ ਉਹਨਾਂ ਵਿੱਚੋਂ ਇਹ ਕਿਸੇ ਨੇ ਕਿਹਾ ਹੈ ਕਿ ਜਿਹੜਾ ਸਾਨੂੰ ਪਰਮਾਤਮਾ ਕਹਿਣ ਦੀ ਭੁੱਲ ਕਰੇਗਾ ਉਹ ਨਰਕਾਂ ਵਿੱਚ ਪਏਗਾ, ਕਿਉਂਕਿ ਰੱਬ ਕਹਿਣ ਵਿੱਚ ਅਤੇ ਰੱਬ ਮੰਨਣ ਵਿੱਚ ਬੜਾ ਫਰਕ ਹੈ। bachittar natak ਦੀ ਇਹ ਗੱਲ ਵੀ ਬੜੀ ਬਚਿੱਤਰ ਹੈ ਕਿ ਜਿਹੜਾ ਸਾਨੂੰ ਰੱਬ ਕਹੇਗਾ ਉਹ ਨਰਕਾਂ ਵਿੱਚ ਪਏਗਾ। ਕਿੱਡੀ ਬਚਿੱਤਰ ਗੱਲ ਹੈ ਕਿ ਜਿਸ ਨੇ ਪਹਿਲਾਂ ਆਪ ਹੀ ਇਹ ਕਿਹਾ ਹੈ ਕਿ ਦਵੇ ਤੇ ਏਕ ਰੂਪ ਹਵੇ ਗਇਓ, ਭਾਵ ਮੈਂ ਵੀ ਅਕਾਲ ਪੁਰਖ ਵਿੱਚ ਲੀਨ ਹੋ ਕੇ ਉਸੇ ਦਾ ਹੀ ਰੂਪ ਬਣ ਕੇ ਉਸ ਨਾਲ ਇੱਕਮਿਕ ਹੋ ਗਿਆ ਸਾਂ। ਉਹੀ ਦਸ਼ਮੇਸ਼ ਜੀ ਇਹ ਲਿਖਣ ਕਿ ਜਿਹੜਾ ਹਮਕੋ ਪਰਮੇਸ਼ਰ ਕਹੇਗਾ ਉਹ ਨਰਕ ਕੁੰਡ ਵਿੱਚ ਪਏਗਾ। ਮੈਨੂੰ ਉਸ ਦੇ ਦਾਸ ਤੋਂ ਵੱਧ ਕੁਝ ਨਾ ਸਮਝਿਓ। ਗੁਰੂ ਇਤਿਹਾਸ ਵਿੱਚੋਂ ਕੋਈ ਅਜਿਹੀ ਸਾਖੀ ਨਹੀਂ ਮਿਲਦੀ ਜਿੱਥੇ ਸਤਿਗੁਰਾਂ ਨੂੰ ਇਹ ਕਹਿਣ ਦੀ ਲੋੜ ਪਈ ਹੋਵੇ ਕਿ ਜਿਹੜਾ ਉਹਨਾਂ ਨੂੰ ਰੱਬ ਕਹੇਗਾ ਉਹ ਨਰਕਾਂ ਵਿੱਚ ਪਏਗਾ। ਵਿਕਾਰਾਂ ਮਗਰ ਭੱਜੇ ਫਿਰਦੇ ਮਨੁੱਖ ਦੇ ਚੰਚਲ ਮਨ ਨੂੰ ਸਤਿਗੁਰਾਂ ਨੇ ਗਿਆਨ ਦਾ ਸੰਗਲ ਤਾਂ ਜ਼ਰੂਰ ਪਾਇਆ ਹੈ, ਗਿਆਨ ਕਾ ਬੱਧਾ ਮਨ ਰਹੇ। ਕਦੇ ਕਿਸੇ ਗੁਰੂ ਨੇ ਜਾਂ ਕਿਸੇ ਅਧਿਆਪਕ ਨੇ ਕੋਈ ਮੱਤ ਦੇਣ ਸਮੇਂ ਨਰਕਾਂ ਵਿੱਚ ਪੈਣ ਦਾ ਡਰ ਪਾ ਕੇ ਆਪਣੇ ਸਿੱਖ ਦਾ ਜਾਂ ਸਿੱਖ ਦਾ ਮਨ ਭੈ ਭੀਤ ਨਹੀਂ ਕੀਤਾ ਹੋਣਾ। ਦਸ਼ਮੇਸ਼ ਜੀ ਦੇ ਪਿਤਾ ਗੁਰਦੇਵ ਜੀ ਤਾਂ ਇਹ ਫਰਮਾ ਰਹੇ ਹਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਭੈ ਦੇਣ ਵਾਲੀ ਵਿਧੀ ਦਾਨ ਰੂਪੀ ਲੁੱਟ ਮਚਾਉਣ ਲਈ ਬ੍ਰਾਹਮਣੀ ਕੁਟਲਤਾ ਦਾ ਹਥਿਆਰ ਹੈ। ਭੈ ਸਦਾ ਲੁਟੇਰਾ ਦਿੰਦਾ ਹੈ। ਗਿਆਨ ਦਾਤਾ ਗੁਰੂ ਤਾਂ ਸਦਾ ਦਲੀਲ ਨਾਲ ਕਿਸੇ ਦੀ ਖੁਨਾਮੀ ਨੂੰ ਦੂਰ ਕਰਦਾ ਹੈ। ਜੀਵਨ ਨੂੰ ਸੇਧ ਦੇਣ ਲਈ ਪ੍ਰਭੂ ਦਾ ਨਿਰਮਲ ਭੈ ਤਾਂ ਬੇਸ਼ੱਕ ਦਿੱਤਾ ਹੋਵੇਗਾ, ਪਰ ਨਿੱਜੀ ਗੱਲ ਮਨਾਉਣ ਲਈ ਸਰਾਪ ਰੂਪੀ ਭੈ ਕੇਵਲ ਬ੍ਰਾਹਮਣ ਹੀ ਦੇ ਸਕਦਾ ਸੀ। ਨਿੱਜ ਨਾਲ ਸੰਬੰਧਿਤ ਕੋਈ ਗੱਲ ਮਨਵਾਉਣ ਲਈ ਕਿਸੇ ਪ੍ਰਕਾਰ ਦਾ ਭੈ ਦੇਣਾ ਅਤੇ ਖਾਸ ਤੌਰ ਤੇ ਨਰਕਾਂ ਵਿੱਚ ਪੈਣ ਦਾ ਭੈ ਦੇਣਾ ਗੁਰੂ ਨਾਨਕ ਸਾਹਿਬ ਜੀ ਦੇ ਦਰ ਦਾ ਨਿਯਮ ਨਹੀਂ ਹੈ। ਅਸਾਂ ਉੱਪਰ ਪੜ੍ਹ ਲਿਆ ਹੈ ਕਿ ਕਿਸੇ ਨੂੰ ਭੈ ਦੇਣਾ ਅਤੇ ਕਿਸੇ ਮਨੁੱਖ ਦਾ ਭੈ ਮੰਨਣਾ ਸਤਿਗੁਰਾਂ ਨੇ ਸਿਧਾਂਤਕ ਤੌਰ ਤੇ ਵਰਜਿਆ ਹੋਇਆ ਹੈ। ਅਸੀਂ ਰੋਜ਼ ਦੀ ਜ਼ਿੰਦਗੀ ਵਿੱਚ ਵੇਖਦੇ ਹਾਂ ਕਿ ਜਦ ਕੋਈ ਭਲਾ ਪੁਰਸ਼ ਕਿਸੇ ਮੁਸੀਬਤ ਵਿੱਚ ਸਾਡੀ ਸਹਾਇਤਾ ਕਰਦਿਆਂ ਬੜਾ ਵੱਡਾ ਉਪਕਾਰ ਕਰਦਾ ਹੈ, ਤਾਂ ਅਸੀਂ ਕਈ ਵਾਰੀ ਸੁੱਤੇ ਹੀ ਕਹਿ ਰਹੇ ਹੁੰਦੇ ਹਾਂ ਕਿ ਹੇ ਭਲੇ ਪੁਰਸ਼, ਸਾਡੇ ਲਈ ਤਾਂ ਤੂੰ ਹੀ ਰੱਬ ਹੈ। ਅਤੇ ਫਿਰ ਜਿਸ gurbani ਅੱਗੇ ਸੀਸ ਨਿਵਾ ਕੇ ਦਸ਼ਮੇਸ਼ ਜੀ ਨੇ ਆਪ ਹੀ ਜਿਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਜੀ ਦੀ ਗੁਰਿਆਈ ਦਾ ਮਾਲਕ ਬਣਾਇਆ, ਜਿਸ ਨੂੰ ਸਦਾ ਪ੍ਰਗਟ ਗੁਰਾਂ ਕੀ ਦੇਹ ਮੰਨ ਕੇ ਉਹਨਾਂ ਦਸਾਂ ਸਤਿਗੁਰਾਂ ਨਾਲੋਂ ਵੀ ਵੱਧ ਆਦਰ ਸਤਿਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਰਹਿਣ ਦਾ ਅਤੇ ਸਦਾ ਜਿਸ ਦੀ ਸਿੱਖਿਆ ਅਨੁਸਾਰ ਚੱਲਣ ਦਾ ਹੁਕਮ ਆਪਣੇ ਖਾਲਸੇ ਨੂੰ ਦਿੱਤਾ ਸੀ, ਉਸ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਵਈਏ ਮਹੱਲੇ ਤੀਜੇ ਕੇ ਵਿੱਚ ਤੀਸਰੇ ਪਾਤਸ਼ਾਹ ਜੀ ਬਾਰੇ ਇਸ ਪ੍ਰਕਾਰ ਲਿਖਿਆ ਹੈ। ਆਪ ਨਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਧਿਆਨ ਰਹੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਅਕਾਲ ਪੁਰਖ ਨੂੰ ਵਾਹਿਗੁਰੂ ਇੱਕ ਵਾਰੀ ਵੀ ਨਹੀਂ ਕਿਹਾ, ਪਰ ਸਵਈਏ ਮਹੱਲਾ ਚੌਥਾ ਵਿੱਚ ਵਾਹਿਗੁਰੂ ਸ਼ਬਦ 13 ਵਾਰ ਅਤੇ ਵਾਹਿਗੁਰੂ 3 ਵਾਰ ਕੇਵਲ ਗੁਰੂ ਰਾਮਦਾਸ ਚੌਥੇ ਗੁਰੂ ਨਾਨਕ ਜੀ ਲਈ ਵਰਤਿਆ ਹੈ। ਵਾਹਿਗੁਰੂ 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 ਵਾਹ ਜੀਓ। ਨਾ ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ ਵਾਹਿਗੁਰੂ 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 ਵਾਹ ਜੀਓ। ਪੰਨਾ 1402। RAM ਨਾਮ ਪਰਮ ਧਾਮ ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ ਵਾਹਿਗੁਰੂ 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 ਵਾਹ ਜੀਓ। ਪੰਨਾ 1402। ਅਤੇ ਪੀਤ ਬਸਨ ਕੁੰਦ ਦਸਨ ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ ਵਾਹਿਗੁਰੂ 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 ਵਾਹ ਜੀਓ। ਪੰਨਾ 1403। ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ, ਨਿਰੰਕਾਰ ਪ੍ਰਭ ਸਦਾ ਸਲਾਮਤ। ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ। ਪੰਨਾ 1403। ਕੀਆ ਖੇਲ ਬੜ ਮੇਲ ਤਮਾਸ਼ਾ ਵਾਹਿਗੁਰੂ ਤੇਰੀ ਸਭ ਰਚਨਾ। ਕੀਆ ਖੇਲ ਬੜ ਮੇਲ ਤਮਾਸ਼ਾ ਵਾਹਿਗੁਰੂ ਤੇਰੀ ਸਭ ਰਚਨਾ। ਪੰਨਾ 1404। ਇੱਥੇ ਵੀ ਇੱਕੋ ਸਵਈਏ ਵਿੱਚ ਦੋ ਵਾਰ ਆਇਆ ਹੈ। ਅਤੇ ਮਥੁਰਾ ਜੀ ਭੱਟ ਭਗਤ ਨੇ ਪੰਚਮ ਪਾਤਸ਼ਾਹ ਜੀ ਲਈ ਇਉਂ ਲਿਖਿਆ ਹੈ, ਭਾਨੁ ਮਥੁਰਾ ਕਛ ਭੇਦ ਨਹੀਂ ਗੁਰ ਅਰਜੁਨ ਪਰਤਖ ਹਰ। ਪੰਨਾ 1409। ਅਤੇ ਫਿਰ ਪਰਮਾਤਮਾ ਨੂੰ ਹੀ ਸੰਬੋਧਨ ਕੀਤਾ ਪੰਚਮ ਪਾਤਸ਼ਾਹ ਜੀ ਦਾ ਪਾਵਨ ਫੁਰਮਾਨ, ਰਾਮ ਹਮ ਸਤਿਗੁਰ ਪਾਰ ਬ੍ਰਹਮ ਕਰ ਮਾਨੈ, ਹਮ ਮੂੜ ਮੁਗਧ ਅਸੁੱਧ ਮਤ ਹੋਤੇ, ਗੁਰ ਸਤਿਗੁਰ ਕੇ ਬਚਨ ਹਰ ਹਮ ਜਾਣੇ। ਪੰਨਾ 169।
ਅਰਥ, ਮੈਂ ਸਤਿਗੁਰੂ ਜੀ ਨੂੰ ਰਾਮ ਪਾਰ ਬ੍ਰਹਮ ਹੀ ਮੰਨਿਆ, ਕਿਉਂਕਿ ਮੈਂ ਤਾਂ ਮੂਰਖ ਸਾਂ, ਮਹਾਮੂਰਖ ਸਾਂ, ਮੈਲੀ ਮੱਤ ਵਾਲਾ ਸਾਂ, ਪਰ ਗੁਰੂ ਸਤਿਗੁਰ ਦੇ ਉਪਦੇਸ਼ ਦੀ ਬਰਕਤ ਨਾਲ ਮੈਂ ਪ੍ਰਮਾਤਮਾ ਨਾਲ ਜਾਣ ਪਛਾਣ ਬਣਾ ਲਈ ਹੈ। ਇਸ ਲਈ ਮੇਰੇ ਵਾਸਤੇ ਉਹ ਗੁਰੂ ਵੀ ਪਾਰ ਬ੍ਰਹਮ ਹੀ ਹੈ, ਜਿਸ ਨੇ ਉਸ ਅਕਾਲ ਪੁਰਖ ਨਾਲ ਮੇਰੀ ਸਾਂਝ ਬਣਾ ਦਿੱਤੀ ਹੈ। ਰਹਾਉ। ਗੁਰ ਜੇਵਡ ਅਵਰ ਨ ਦਿਸਈ, ਆਠ ਪਹਿਰ ਤਿਸ ਜਾਪ, ਨਦਰ ਕਰੇ ਤਾਂ ਪਾਈਐ, ਸਚ ਨਾਮ ਗੁਣ ਤਾਸ, ਗੁਰ ਪਰਮੇਸ਼ਰ ਏਕ ਹੈ, ਸਭ ਮੈਂ ਰਹਿਆ ਸਮਾਏ। ਮੇਰੇ ਮਨ, ਗੁਰ ਜੇਵਡ ਅਵਰ ਨ ਕੋਏ, ਦੂਜਾ ਥਾਉ ਨਾ ਕੋ ਸੂਝੈ, ਗੁਰ ਮੇਲੇ ਸੱਚ ਸੋਏ। ਰਹਾਉ। ਸਗਲ ਪਦਾਰਥ ਤਿਸ ਮਿਲੇ ਜਿਨ ਗੁਰ ਡਿਠਾ ਜਾਏ, ਗੁਰ ਚਰਣੀ ਜਿਨ ਮਨ ਲਗਾ, ਸੇ ਵਡ ਭਾਗੀ ਮਾਏ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮੈਂ ਰਹਿਆ ਸਮਾਏ, ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁੱਬਦਾ ਲਏ ਤਰਾਏ। ਕਿਤ ਮੁਖ ਗੁਰ ਸਾਲਾਹੀਐ, ਕਰਨ ਕਾਰਨ ਸਮਰੱਥ, ਸੇ ਵਥੇ ਨਿਹਚਲ ਰਹੇ, ਜਿਨ ਗੁਰ ਧਾਰਿਆ ਹੱਥ। ਗੁਰ ਅੰਮ੍ਰਿਤ ਨਾਮ ਪਿਆਲਿਆ, ਜਨਮ ਮਰਨ ਕਾ ਪਥ। ਗੁਰ ਪਰਮੇਸ਼ਰ ਸੇਵਿਐ, ਭੈ ਭੰਜਨ ਦੁਖ ਲਥ। ਸਤਿਗੁਰ ਗਹਿਰ ਗੰਭੀਰ ਹੈ, ਸੁਖ ਸਾਗਰ ਅਘ ਖੰਡ, ਜਿਨ ਗੁਰ ਸੇਵਿਆ ਆਪਣਾ, ਜਮਦੂਤ ਨ ਲਾਗੈ ਡੰਡ। ਗੁਰ ਨਾਲ ਤੁਲ ਨ ਲੱਗਈ, ਖੋਜ ਡਿਠਾ ਬ੍ਰਹਮੰਡ, ਨਾਮ ਨਿਧਾਨ ਸਤਿਗੁਰ ਦੀਆ, ਸੁਖ ਨਾਨਕ ਮਨ ਮੈਂ ਮੰਡ। ਪੰਨਾ 49। ਸਾਡੇ ਲਈ ਤਾਂ ਦਸ਼ਮੇਸ਼ ਜੀ ਹੀ ਗੁਰ ਪਾਰ ਬ੍ਰਹਮ, ਗੁਰ ਪਰਮੇਸ਼ਰ, ਗੁਰ ਕਰਤਾਰ ਸਭ ਕੁਝ ਹਨ। ਸਤਿਗੁਰ ਵਿਟੋਂ ਵਾਰਿਆ, ਜਿਨ ਦਿੱਤਾ ਸੱਚ ਨਾਉ। ਪੰਨਾ 55। ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਆ ਖਸਮ ਸੰਭਾਲਿਆ। ਪੰਨਾ 470। ਸਤਿਗੁਰ ਮਿਲਿਆ ਸੱਚ ਪਾਇਆ। ਪੰਨਾ 465। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ। ਪੰਨਾ 466। ਸਤਿਗੁਰ ਮਿਲੇ ਤਾਂ ਸੂਝੈ ਰੇ। ਪੰਨਾ 1003। ਸਤਿਗੁਰਾਂ ਨਾਲੋਂ ਦੂਰੀ ਹੋ ਜਾਏ ਤਾਂ ਪਰਮੇਸ਼ਰ ਨਾਲ ਕਦੇ ਮੇਲ ਨਹੀਂ ਰਹਿ ਸਕਦਾ ਅਤੇ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਸਾਡੇ ਲਈ ਤਾਂ ਸਤਿਗੁਰ ਜੀ ਹੀ ਸਭ ਕੁਝ ਹਨ। ਭੀਖਾ ਜੀ ਦੇ ਬਚਨ ਅਸਾਂ ਪਿੱਛੇ ਵੀ ਲਿਖੇ ਹਨ। ਭੀਖਾ ਵੋ ਨਰ ਕੌਣ ਹੈ, ਜੋ ਗੁਰ ਕੋ ਕਹਤੇ ਔਰ, ਰੱਬ ਰੂਠੇ ਗੁਰ ਮੇਲਤਾ, ਗੁਰ ਰੂਠੇ ਨਹੀਂ ਠੌਰ। ਸੋ ਸਿੱਖ ਲਈ ਗੁਰੂ ਪਹਿਲਾਂ ਤੇ ਰੱਬ ਪਿੱਛੋਂ। ਪਰ ਇੱਧਰ bachittar natak ਦੇ ਰਚੈਤਾ ਕਵੀ ਜੀ ਕਹਿ ਰਹੇ ਹਨ ਕਿ ਜਿਹੜਾ ਗੁਰੂ ਨੂੰ ਪਰਮੇਸ਼ਰ ਕਹੇਗਾ, ਉਹ ਨਰਕਾਂ ਦੇ ਕੁੰਡ ਵਿੱਚ ਜਾ ਪਵੇਗਾ। bachittar natak ਲਿਖਣ ਵਾਲੇ ਨੂੰ ਕੀ ਪਤਾ ਕਿ ਜਿੱਥੇ ਗੁਰੂ ਪਰਮੇਸ਼ਰ ਜੀ ਦਾ ਬਹਿਣ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਭਾਵ ਸਤਿਗੁਰਾਂ ਦੀ ਯਾਦ ਨਾਲ ਹਿਰਦਾ ਜੁੜ ਜਾਏ ਤਾਂ ਉਹੀ ਥਾਂ ਸੁਹਾਵਾ ਬਣ ਜਾਂਦਾ ਹੈ, ਭਾਵੇਂ ਉਹ bachittar natak ਦੇ ਲਿਖਾਰੀ ਸ੍ਰੀ ਕਾਬਜੀ ਦਾ ਕਿੱਡਾ ਵੀ ਭੈੜੇ ਤੋਂ ਭੈੜਾ ਨਰਕ ਕੁੰਡ ਕਿਉਂ ਨਾ ਹੋਵੇ। ਪ੍ਰਭੂ ਦਾ ਸਿਮਰਨ ਨਰਕ ਨੂੰ ਵੀ ਸੁਰਗ ਬਣਾ ਦਿੰਦਾ ਹੈ। ਹਾਏ ਊਂਟ ਰੇ ਊਂਟ, ਤੇਰੀ ਕੌਣ ਸੀ ਕੱਲ ਸੀਧੀ। ਹੇ bachittar natak, ਤੇਰੀ ਕਿਹੜੀ ਗੱਲ ਨੂੰ ਗੁਰਮਤਿ ਮੰਨਿਆ ਜਾਵੇ? ਸਤਿਗੁਰੂ ਦੀ ਗੱਲ ਤਾਂ ਕਿਤੇ ਰਹੀ, ਸਿੱਧਾਂ ਨਾਲ ਹੋਈ ਗੋਸ਼ਟ ਸਮੇਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਇੱਥੋਂ ਤੱਕ ਫਰਮਾਨ ਕੀਤਾ ਹੈ, ਜੋ ਜਨ ਨਾਮ ਨਿਰੰਜਨ ਰਾਤਾ, ਨਾਨਕ ਸੋਈ ਪੁਰਖ ਵਿਧਾਤਾ। ਵੱਡੇ ਤੋਂ ਵੱਡੇ ਝੂਠ ਨੂੰ ਪੂਜਨੀਕ ਬਣਾਉਣ ਵਿੱਚ ਨਿਪੁੰਨ ਲਿਖਾਰੀ ਦਾ ਅਮੋਘ ਬਾਣ। ਜਨਮ ਲੈਂਦੇ ਸਾਰ ਹੀ ਬਜਰੰਗ ਬਲੀ ਹਨੂਮਾਨ ਨੇ ਸੂਰਜ ਨੂੰ ਮਿੱਠਾ ਫਲ ਸਮਝ ਕੇ ਨਿਗਲ ਲਿਆ ਅਤੇ ਸੰਸਾਰ ਵਿੱਚ ਰਾਤ ਦਾ ਘੁੱਪ ਹਨੇਰਾ ਪਸਰ ਗਿਆ। ਏਡਾ ਵੱਡਾ ਪ੍ਰਤੱਖ ਅਤੇ ਕੋਰਾ ਝੂਠ ਧਰਮ ਪੁਸਤਕਾਂ ਵਿੱਚ ਲਿਖ ਕੇ ਉਸ ਨੂੰ ਲੋਕਾਂ ਲਈ ਪੂਜਨੀਕ ਬਣਾ ਦੇਣ ਦੀ ਅਜ਼ਮਾਈ ਹੋਈ ਵਿਧੀ ਵਾਲੇ ਲਿਖਾਰੀ ਨੇ ਉਪਰੋਕਤ ਵਿਚਾਰੇ ਸੁੱਧੇ ਕੁਫਰ ਦੀ ਪੂਜਾ ਵੀ ਉਸੇ ਹੀ ਪੂਰਨ ਗੁਰਦੇਵ ਸੂਰਮੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਕੋਲੋਂ ਕਰਵਾਉਣੀ ਸੀ, ਜਿਸ ਨਿਰਭੈ ਸਤਿਗੁਰੂ ਜੀ ਨੇ 9 ਸਾਲ ਦੀ ਉਮਰ ਵਿੱਚ ਜਨੇਊ ਪਾਉਣ ਵਾਲੀ ਬੜੀ ਜ਼ਰੂਰੀ ਪ੍ਰੋਹਤਵਾਦੀ ਧਰਮ ਦੀ ਰਸਮ ਨੂੰ ਠੁਕਰਾ ਦੇਣ ਤੋਂ ਲੈ ਕੇ ਸਾਰੀਆਂ ਕਰਮਕਾਂਡੀ ਵੇਦਕ ਰਸਮਾਂ ਦੀਆਂ ਧੱਜੀਆਂ ਉਡਾਉਣੀਆਂ ਆਰੰਭ ਕਰ ਦਿੱਤੀਆਂ ਸਨ। ਗਿਆਨ ਦੀ ਖੰਡ ਵਿੱਚ ਲਪੇਟ ਕੇ ਝੂਠ ਜ਼ਹਿਰ ਦੀ ਪੂਜਾ ਕਰਵਾਉਣ ਵਿੱਚ ਨਿਪੁੰਨ ਪੁਰੋਹਿਤ ਜੀ ਲਈ ਇੱਥੇ ਆਪਣੇ ਝੂਠ ਦੇ ਦੁਆਲੇ ਗਿਆਨ ਦੀ ਹੋਰ ਵੀ ਵੱਧ ਗਾੜ੍ਹੇ ਮਿੱਠੇ ਦੀ ਮੋਟੀ ਤਹਿ ਨਾਲੋਂ ਨਾਲ ਚਾੜ੍ਹੀ ਰੱਖਣ ਦੀ ਲੋੜ ਸੀ। ਪੁਰੋਹਿਤ ਜੀ ਚੰਗੀ ਤਰ੍ਹਾਂ ਜਾਣ ਚੁੱਕੇ ਸਨ ਕਿ ਖਾਲਸਾ ਜੀ ਆਪਣੇ ਸਤਿਗੁਰਾਂ ਦੇ ਬਚਨਾਂ ਤੇ ਪਰਵਾਨਿਆਂ ਵਾਂਗ ਕੁਰਬਾਨ ਹੋ ਜਾਂਦਾ ਹੈ। ਖਾਲਸਾ ਜੀ ਦਾ ਇਹ ਵੱਡਾ ਗੁਣ ਬਿੱਪਰ ਜੀ ਲਈ ਖਾਲਸੇ ਦੀ ਕਮਜ਼ੋਰੀ ਹੋ ਦਿਸਿਆ। ਉਵੇਂ ਹੀ ਜਿਵੇਂ ਮਹਾਭਾਰਤ ਵਿੱਚ ਕੌਰਵਾਂ ਦਾ ਮਾਮਾ ਸ਼ਕੁਨੀ ਦੁਰਯੋਧਨ ਨੂੰ ਸਿੱਖਿਆ ਦਿੰਦਾ ਹੋਇਆ ਕਹਿੰਦਾ ਹੈ ਕਿ ਪਾਂਡਵਾਂ ਕੋਲ ਹੋਰ ਸਾਰੇ ਬਲ ਸ਼ਕਤੀਆਂ ਹਨ, ਪਰ ਉਹਨਾਂ ਵਿੱਚ ਛਲ ਬਲ ਕਪਟ ਵਰਤਣ ਦੀ ਸੂਝ ਨਹੀਂ ਹੈ। ਉਹਨਾਂ ਦੇ ਇਸ ਕਪਟ ਰਹਿਤ ਹੋਣ ਵਾਲੇ ਗੁਣ ਨੂੰ ਹੀ ਉਹਨਾਂ ਦੇ ਵਿਰੁੱਧ ਵਰਤ ਕੇ ਅਸੀਂ ਉਹਨਾਂ ਦਾ ਨਾਸ਼ ਕਰ ਸਕਦੇ ਹਾਂ।
ਗੁਰਸਿੱਖਾਂ ਦੇ ਇਸ ਅਨਮੋਲ ਗੁਣ ਨੂੰ ਬ੍ਰਾਹਮਣ ਚੰਗੀ ਤਰ੍ਹਾਂ ਸਮਝ ਚੁੱਕਾ ਸੀ ਕਿ ਇਹ ਜਿਸ ਵੀ ਬਚਨ ਨੂੰ gurbani ਦੇ ਅਨੁਕੂਲ ਸਮਝਣ ਦਾ ਭਾਵੇਂ ਭੁਲੇਖਾ ਹੀ ਖਾ ਜਾਣ, ਉਸ ਬਚਨ ਦਾ ਬੜਾ ਸਤਿਕਾਰ ਕਰਦੇ ਹਨ। ਸੋ ਤਜਰਬੇਕਾਰ ਬ੍ਰਾਹਮਣ ਆਪਣੇ ਭਰਮ ਜਾਲ ਵਿੱਚ ਫਸਾਉਣ ਲਈ ਖਾਲਸਾ ਜੀ ਦੇ ਇਸੇ ਵਡਮੁੱਲੇ ਗੁਣ ਨੂੰ ਸਿੱਖਾਂ ਲਈ ਵੱਡਾ ਔਗਣ ਬਣਾ ਲੈਣਾ ਚਾਹੁੰਦਾ ਸੀ। ਉਹ ਜਾਣਦਾ ਸੀ ਕਿ ਕਿੱਡੇ ਵੀ ਘਿਨਾਵਣੇ ਝੂਠ ਨਾਲ ਭਰਪੂਰ ਗਾਥਾ ਵਿੱਚ ਕੇਵਲ ਥੋੜ੍ਹਾ ਜਿਹਾ ਹੀ gurbani ਦੇ ਅਨੁਕੂਲ ਉਪਦੇਸ਼ ਲਿਖ ਦਿੱਤਾ ਜਾਵੇ ਤਾਂ ਦੂਲ੍ਹੇ ਖਾਲਸਾ ਜੀ ਨੇ ਸਾਰੇ ਝੂਠ ਤੂਫਾਨ ਨੂੰ ਅਤੇ ਵੱਡੀ ਤੋਂ ਵੱਡੀ ਅਸ਼ਲੀਲਤਾ ਨੂੰ ਪਾਵਨ ਪਵਿੱਤਰ ਸੱਚ ਮੰਨ ਕੇ ਹਿੰਦੂਆਂ ਨਾਲੋਂ ਵੀ ਬਹੁਤੇ ਜੋਸ਼ ਨਾਲ ਪੂਜਣਾ ਆਰੰਭ ਕਰ ਦੇਣਾ ਹੈ। ਸ਼ੁਰੂ ਤੋਂ ਹੀ gurbani ਨੂੰ ਗਹੁ ਨਾਲ ਵਾਚਦਾ ਰਹਿਣ ਦੇ ਕਾਰਨ ਗੁਰਮਤਿ ਸਿਧਾਂਤ ਵਿਚਲੀ ਅਥਾਹ ਸ਼ਕਤੀ ਨੂੰ ਪ੍ਰੋਹਤ ਜੀ ਚੰਗੀ ਤਰ੍ਹਾਂ ਸਮਝ ਚੁੱਕੇ ਸਨ। gurbani ਦੇ ਅਨੁਕੂਲ ਕੁਝ ਛੰਦ ਜਾਂ ਚੌਪਈਆਂ ਬੜੀ ਪ੍ਰਭਾਵਸ਼ਾਲੀ ਬੋਲੀ ਵਿੱਚ ਲਿਖ ਕੇ ਪਹਾੜ ਜਿੱਡੇ ਪ੍ਰਤੱਖ ਝੂਠ ਵਿੱਚ ਰਲਾ ਦੇਣੀਆਂ ਉੱਚ ਕੋਟੀ ਦੇ ਵਿਦਵਾਨ ਬ੍ਰਾਹਮਣ ਲਈ ਕਿਹੜੀ ਔਖੀ ਗੱਲ ਸੀ। ਅਤੇ ਫਿਰ ਗਾਥਾ ਅਨੁਸਾਰ ਦਸ਼ਮੇਸ਼ ਜੀ ਨੂੰ ਅਕਾਲ ਪੁਰਖ ਦੇ ਹੁਕਮ ਤੋਂ ਹੋਏ ਅਵਤਾਰੀ ਵੀ ਸਿੱਧ ਕਰ ਚੁੱਕੇ ਸੀ। ਲਿਖਣ ਢੰਗ ਤੋਂ ਇਉਂ ਸਪਸ਼ਟ ਵੀ ਹੋ ਰਿਹਾ ਹੈ ਕਿ ਜਿਵੇਂ ਹੁਣ ਥੋੜ੍ਹਾ ਚਿਰ ਬੋਲੀ ਨੂੰ ਬਦਲ ਲੈਣਾ ਲਿਖਾਰੀ ਨੇ ਜ਼ਰੂਰੀ ਮੰਨ ਲਿਆ ਸੀ। ਉਪਰੋਕਤ 32ਵੀਂ ਚੌਪਈ ਤੋਂ ਅੱਗੇ ਹੁਣ 64ਵੀਂ ਚੌਪਈ 6ਵੇਂ ਅਧਿਆਏ ਦੇ ਅੰਤ ਤੱਕ ਲਿਖਣ ਵਿਧੀ ਨੇ ਪਰਤਾ ਖਾ ਲਿਆ, ਪਰ ਫਿਰ ਵੀ ਆਪਣੀ ਵਿਉਂਤ ਅਨੁਸਾਰ ਬ੍ਰਾਹਮਣੀ ਮਰਯਾਦਾ ਦੇ ਟੀਕੇ ਬੜੀ ਸਫਾਈ ਨਾਲ ਨਿਰੰਤਰ ਲਾਈ ਤੁਰਿਆ ਗਿਆ। ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਜੋ ਪ੍ਰਭ ਜਗਤ ਕਹਾਂ ਸੋ ਕਹਉ, ਮਿਰਤ ਲੋਕ ਤੇ ਮੋਨ ਨ ਰਹੋ। ਅਰਥ, ਭਾਵੇਂ ਮੈਨੂੰ ਵਾਹਿਗੁਰੂ ਨੇ ਆਪਣਾ ਪੁੱਤਰ ਨਿਵਾਜਿਆ, ਤਾਂ ਵੀ ਮੈਂ ਵਾਹਿਗੁਰੂ ਦਾ ਦਾਸ ਦਾਸ ਹਾਂ, ਉਸ ਦਾ ਭੇਜਿਆ ਹੋਇਆ ਇਹ ਜਗਤ ਰੂਪ ਤਮਾਸ਼ਾ ਦੇਖਣ ਲਈ ਆਇਆ। ਪ੍ਰਭੂ ਨੇ ਜੋ ਮੈਨੂੰ ਕਿਹਾ ਹੈ ਮੈਂ ਉਸ ਜਗਤ ਵਿੱਚ ਕਹਾਂਗਾ, ਜਗਤ ਦੇ ਲੋਕਾਂ ਤੋਂ ਡਰ ਕੇ ਚੁੱਪ ਨਹੀਂ ਰਹਾਂਗਾ। ਸਿਆਣੇ ਪਾਠਕ ਸੱਜਣ ਨਿਰਣਾ ਕਰ ਲੈਣ ਕਿ ਦਸ਼ਮੇਸ਼ ਜੀ ਮਨੁੱਖ ਦੀ ਜ਼ਿੰਦਗੀ ਸੁਵਾਰਨ ਲਈ ਕੋਈ ਮਹਾਨ ਸਾਕਾ ਵਰਤਾਉਣ ਆਏ ਸਨ। ਇਸ ਦਾ ਕੀ ਅਰਥ ਹੈ ਕਿ ਉਹ ਤਾਂ ਰੱਬ ਦੀਆਂ ਕਈਆਂ ਗੱਲਾਂ ਲੋਕਾਂ ਨੂੰ ਨਿਰਭੈ ਹੋ ਕੇ ਕਹਿਣ ਲਈ ਆਏ ਸਨ। ਸਦੀਵੀਂ ਸੱਚ ਵਾਲਾ ਉਪਦੇਸ਼ ਤਾਂ ਲੋਕੀ ਸਗੋਂ ਸ਼ਰਧਾ ਨਾਲ ਸੁਣਦੇ ਹਨ। ਅਸੀਂ ਦੇਖਦੇ ਹਾਂ ਕਿ ਚੰਗੀਆਂ ਗੱਲਾਂ ਸੁਣਨ ਦੀ ਸੱਧਰ ਵਾਲੇ ਸਰੋਤੇ ਚੰਗੇ ਉਪਦੇਸ਼ਕਾਂ ਨੂੰ ਬੜੀ ਖੁੱਲ੍ਹੀ ਮਾਇਆ ਖਰਚ ਕੇ ਵੀ ਮੰਗਵਾਉਂਦੇ ਹਨ। ਦਸ਼ਮੇਸ਼ ਜੀ ਵਰਗੇ ਉਪਦੇਸ਼ਕ ਸਤਿਗੁਰੂ ਜੀ ਕੋਲੋਂ ਅਖਵਾਈ ਹੋਈ ਲੋਕਾਂ ਕੋਲੋਂ ਡਰਨ ਦੀ ਅਥਵਾ ਨਾ ਡਰਨ ਦੀ ਗੱਲ ਬੜੀ ਓਪਰੀ ਅਨੁਭਵ ਹੁੰਦੀ ਹੈ। ਕਿਸੇ ਬੇਦਲੀਲੇ ਅਤੇ ਆਪਣੇ ਆਪ ਵਿੱਚ ਵੱਡਾ ਸ਼ਕਤੀਸ਼ਾਲੀ ਬਣੇ ਹੋਏ ਵੈਰੀ ਕੋਲੋਂ ਵੀ ਕਦੇ ਜ਼ਰਾ ਵੀ ਭੈ ਨਾ ਖਾਣ ਵਾਲੇ ਦਸ਼ਮੇਸ਼ ਹੀ ਰੱਬ ਦੀ ਕਹੀ ਗੱਲ ਲੋਕਾਂ ਨੂੰ ਸੁਣਾਉਣ ਵਿੱਚ ਆਪਣੀ ਨਿਰਭੈਤਾ ਦਾ ਪ੍ਰਗਟਾਵਾ ਕਰਦੇ ਦਰਸਾ ਕੇ ਕਿਤੇ ਲਿਖਾਰੀ ਨੇ ਦਸ਼ਮੇਸ਼ ਜੀ ਨੂੰ ਟਿੱਚਰ ਹੀ ਤਾਂ ਨਹੀਂ ਕੀਤੀ ਹੋਈ।
ਨਰਾਜ ਛੰਦ। ਕਹਿਓ ਪ੍ਰਭੂ ਸੋ ਭਾਖਹੁ, ਕਿਸਹੂ ਨਾ ਕਾਨ ਰਾਖਹੁ, ਕਿਸੂ ਨਾ ਭੇਖ ਭੀਜਹੁ, ਅਲੇਖ ਬੀਜ ਬੀਜਹੁ। ਅਰਥ, ਜੋ ਪ੍ਰਭੂ ਨੇ ਕਿਹਾ ਹੈ ਉਹ ਕਰਾਂਗਾ, ਕਿਸੇ ਦੀ ਪਰਵਾਹ ਨਹੀਂ ਰੱਖਾਂਗਾ, ਕਿਸੇ ਭੇਖ ਵਿੱਚ ਪ੍ਰੇਮ ਨਹੀਂ ਕਰਾਂਗਾ, ਅਲੇਖ ਦੇ ਸਿਮਰਨ ਰੂਪ ਬੀਜ ਨੂੰ ਬੀਜਾਂਗਾ। ਪਖਾਨ ਪੂਜਹੁ ਨਹੀਂ, ਨਾ ਭੇਖ ਭੀਜੋ ਕਹੀਂ, ਅਨੰਤ ਨਾਮ ਗਾਇ ਹੋਂ, ਪਰਮ ਪੁਰਖ ਪਾਏ ਹੋਂ। ਅਰਥ, ਮੈਂ ਪੱਥਰ ਪੂਜਕ ਨਹੀਂ ਹਾਂ, ਮੈਂ ਕਿਸੇ ਭੇਖ ਵਿੱਚ ਭਿੱਜਣ ਵਾਲਾ ਨਹੀਂ ਹਾਂ। ਬੇਅੰਤ ਦੇ ਨਾਮ ਨੂੰ ਸਿਮਰਾਂਗਾ, ਇਸ ਤਰ੍ਹਾਂ ਵਾਹਿਗੁਰੂ ਨੂੰ ਪਾਵਾਂਗਾ। ਜਟਾ ਨਾ ਸੀਸ ਧਰਹੁ, ਨਾ ਮੁੰਦਰਕਾ ਸੁਧਰਹੁ, ਨਾ ਕਾਨ ਕਾਹੂ ਕੀ ਧਰਉ, ਕਹਿਓ ਪ੍ਰਭੂ ਸੋ ਮੈਂ ਕਰੂੰ। ਇਸ ਚੌਪਈ ਦੇ ਨਾਲ ਰਲਾ ਕੇ ਪਹਿਲਾਂ ਹੁਣ ਇਹ ਵੀ, ਨਾ ਜਟਾ ਮੂੰਡ ਧਾਰੋ, ਨਾ ਮੁੰਦਰਕਾ ਸਵਰੋ, ਜਪੋ ਤਾਸ ਨਾਮੰ, ਸਰੇ ਸਰਬ ਕਾਮੰ। ਬੜੀ ਭੁਲੇਖਾ ਪਾਊ ਬੋਲੀ ਹੈ। ਗੁਰਮਤਿ ਤੋਂ ਅਗਿਆਨੀ ਮਨੁੱਖ ਇਹਨਾਂ ਨੂੰ ਗੁਰਮਤਿ ਦੇ ਅਨੁਕੂਲ ਮੰਨੇਗਾ। ਪਰ ਆਓ ਪਰਖੀਏ ਛੰਦ ਨੰਬਰ 35। ਅਜਿਹੇ ਬਚਨ ਕਿ ਮੈਂ ਪੱਥਰ ਨਹੀਂ ਪੂਜਾਂਗਾ ਜਾਂ ਮੈਂ ਕਿਸੇ ਭੇਖ ਵਿੱਚ ਭਿੱਜਣ ਵਾਲਾ ਨਹੀਂ ਹਾਂ ਆਦਿ ਦੀ ਮੁਹਾਰਨੀ ਕਿਸੇ ਨੂੰ ਕੀ? ਜੇ ਲਿਖਾਰੀ ਨੇ ਕੋਈ ਕੰਮ ਨਹੀਂ ਕਰਨੇ ਜਾਂ ਕਰਨੇ ਹਨ ਤਾਂ ਇਸ ਨਾਲ ਦੂਜੇ ਨੂੰ ਕੀ? ਇਹਨਾਂ ਕਰਮਾਂ ਦੇ ਕਰਨ ਵਿੱਚ ਕੀ ਖੋਟ ਹੈ ਅਤੇ ਅਜਿਹਾ ਨਾ ਕਰਨ ਵਿੱਚ ਗੁਣ ਕੀ ਹੈ? ਇਹ ਗਿਆਨ ਕਿਸੇ ਨੂੰ ਕਿਵੇਂ ਅਤੇ ਕਿੱਥੋਂ ਮਿਲੇ? ਪਰ ਜੇ ਅਜਿਹੇ ਬਚਨਾਂ ਦੁਆਰਾ ਲਿਖਾਰੀ ਜੀ ਆਪਣੀ ਵਡਿਆਈ ਦੱਸ ਰਹੇ ਹਨ ਤਾਂ ਆਪਣੇ ਗੁਣ ਆਪਣੇ ਹੀ ਮੂੰਹੋਂ ਦੱਸਣੇ ਗੰਭੀਰ ਮਹਾਂਪੁਰਖਾਂ ਲਈ ਬੜਾ ਵੱਡਾ ਔਗਣ ਬਣ ਖਲੋਂਦਾ ਹੈ। ਮਨੁੱਖ ਦੇ ਕਰਮਾਂ ਤੋਂ ਹੀ ਮਨੁੱਖ ਦੀ ਸਚਾਈ ਸਾਰਾ ਜਗਤ ਜਾਣ ਲੈਂਦਾ ਹੈ। ਸੁਣ ਮਨ ਅੰਧੇ ਕੁੱਤੇ ਕੂੜਿਆ, ਬਿਨ ਬੋਲੇ ਬੂਝੀਏ ਸਚਿਆਰ। ਰਹਾਉ। ਪੰਨਾ 662। ਸਚਿਆਰ ਨੂੰ ਬੋਲ ਕੇ ਦੱਸਣ ਦੀ ਕੀ ਲੋੜ? ਅਨੰਤ ਪਰਮਾਤਮਾ ਦਾ ਨਾਮ ਜਪ ਕੇ ਮੈਂ ਉਸ ਨੂੰ ਪਾ ਲਵਾਂਗਾ। ਭਾਵ ਅਜੇ ਤੱਕ ਰੱਬ ਨੂੰ ਪਾਇਆ ਨਹੀਂ ਸੀ। ਜੇ ਇਹ ਬਚਨ ਦਸ਼ਮੇਸ਼ ਜੀ ਦੇ ਆਪਣੇ ਮੰਨ ਲਈਏ ਤਾਂ ਇਸੇ ਨਾਟਕ ਵਿੱਚ ਹੀ ਕਥਿਤ ਤੌਰ ਤੇ ਉਚਾਰੇ ਉਹਨਾਂ ਦੇ ਆਪਣੇ ਬਚਨ ਕਿ ਹੇਮਕੁੰਡ ਪਰਬਤ ਤੇ ਘੋਰ ਤਪੱਸਿਆ ਸਾਧ ਕੇ ਉਹ ਦੋ ਤੋਂ ਇੱਕ ਰੂਪ ਹੋ ਗਏ ਸਨ ਅਤੇ ਪ੍ਰਮਾਤਮਾ ਨੇ ਉਹਨਾਂ ਨੂੰ ਆਪਣਾ ਸੁੱਤ ਕਹਿ ਕੇ ਨਵਾਜਿਆ ਸੀ, ਕੀ ਝੂਠ ਸਨ? ਕੀ ਹੇਮਕੁੰਡ ਤੇ ਉਹਨਾਂ ਨੇ ਪ੍ਰਭੂ ਨੂੰ ਪਾ ਨਹੀਂ ਸੀ ਲਿਆ? ਕਿਹੋ ਜਿਹਾ ਹੈ ਇਹ ਗਿਆਨ? gurbani ਵਿੱਚ ਨਾਮ ਸਿਮਰਨ ਦੀਆਂ ਵਡਿਆਈਆਂ ਦੇ ਅਤੇ ਪ੍ਰਭੂ ਦੀ ਸਦੀਵੀਂ ਯਾਦ ਹਿਰਦੇ ਵਿੱਚ ਵਸਾਉਣ ਦੇ ਉਪਦੇਸ਼ ਵਾਲੇ ਬੇਅੰਤ ਗੁਰੂ ਸ਼ਬਦ ਹਨ, ਪਰ ਅਜਿਹਾ ਬਚਨ ਇੱਕ ਵੀ ਨਹੀਂ ਹੈ ਕਿ ਮੈਂ ਅਨੰਤ ਪ੍ਰਭੂ ਦਾ ਨਾਮ ਸਿਮਰ ਕੇ ਉਸ ਨੂੰ ਪਾ ਲਵਾਂਗਾ। ਮਨੁੱਖ ਦਾ ਮਨ ਕਿਹੜੇ ਵੇਲੇ ਕਿੱਧਰ ਨੂੰ ਮੋੜਾ ਖਾ ਜਾਵੇ, ਭਵਿੱਖ ਦਾ ਕੀ ਭਰੋਸਾ। ਛੰਦ ਨੰਬਰ 36। ਕਹਿਣ ਦਾ ਢੰਗ ਤਾਂ ਇੱਥੇ ਵੀ ਉਹੀ ਹੈ, ਪਰ ਜਟਾਂ ਦਾ ਅਰਥ ਜੇ ਕੇਸ ਮੰਨ ਲਏ ਜਾਣ ਤਾਂ ਕੀ ਤਮਾਸ਼ਾ ਬਣੇ?
ਅਜਿਹਾ ਮੰਨ ਲੈਣਾ ਵੱਡਾ ਅਨਰਥ ਹੋਵੇਗਾ ਕਿ ਦਸ਼ਮੇਸ਼ ਜੀ ਕੇਸ ਰੱਖਣ ਦੇ ਵਿਰੁੱਧ ਸਨ। ਉਪਰੋਕਤ ਦੋਹਾਂ ਛੰਦਾਂ ਵਿੱਚ ਆਏ ਜਟਾਂ ਦਾ ਅਰਥ ਭੇਖੀ ਨਾਂਗੇ ਸਾਧਾਂ ਦੀਆਂ ਅਥਵਾ ਜੋਗੀਆਂ ਆਦਿ ਦੀਆਂ ਜਟਾਵਾਂ ਕਰਨਾ ਹੀ ਠੀਕ ਹੈ। ਪਰ ਸਮੱਸਿਆ ਇਹ ਹੈ ਕਿ ਅਕਾਲ ਉਸਤਤ ਬਾਣੀ ਦੇ ਤਪਰਸਾਦ ਸਵਈਏ ਸਿਰਲੇਖ ਦੇ ਅੰਤਲੇ ਸਵਈਏ ਵਿੱਚ ਜਟਾ ਨਹੀਂ, ਸਗੋਂ ਕੇਸ ਪਦ ਵਰਤਿਆ ਹੋਇਆ ਹੈ। ਤੀਰਥ ਕੋਟ ਕੀਏ ਇਸ਼ਨਾਨ, ਦੀਏ ਬਹੁਦਾਨ ਮਹਾ ਬ੍ਰਤ ਧਾਰੇ, ਦੇਸ ਫਿਰਿਓ ਕਰ ਭੇਸ ਤਬੋਤਨ, ਕੇਸ ਧਰੇ ਨਾ ਮਿਲੇ ਹਰ ਪਿਆਰੇ। ਆਸਵਨ ਕੋਟ ਕਰੇ ਅਸ਼ਟਾਂਗ ਧਰੇ, ਬਹੁ ਨਿਆਸ ਕਰੇ ਮੁਖ ਕਾਰੇ, ਦੀਨ ਦਿਆਲ ਅਕਾਲ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਹੁਣ ਜਦ ਅਸੀਂ ਉੱਪਰ ਦੋ ਛੰਦਾਂ ਵਿਚਲੇ ਜਟਾਂ ਪਦ ਦਾ ਅਰਥ ਜਟਾਂ ਜਾਂ ਜੜਾਵਾਂ ਹੀ ਕੀਤਾ ਹੈ, ਤਾਂ ਇੱਥੇ ਦਸਮ ਗ੍ਰੰਥ ਦੇ ਕਿਸ ਨਿਯਮ ਅਨੁਸਾਰ ਅਸੀਂ ਕੇਸ ਦੇ ਅਰਥ ਬਦਲ ਕੇ ਜਟਾਂ ਕਰ ਸਕਦੇ ਹਾਂ? ਕੇਸ ਕਤਲ ਕਰਵਾਉਣ ਦੇ ਹੱਕ ਵਿਚਲੀ ਦੁਨੀਆ ਕੀ ਇੱਥੇ ਵੀ ਕੇਸ ਦਾ ਅਰਥ ਕੇਸ ਹੀ ਰੱਖਣ ਤੇ ਜਿੱਦ ਨਹੀਂ ਕਰ ਸਕਦੀ? ਸਾਨੂੰ ਸਾਰਿਆਂ ਨੂੰ ਇਹ ਮੰਨਣਾ ਪਵੇਗਾ ਕਿ ਅਜਿਹੀ ਸਮੱਸਿਆ ਖੜ੍ਹੀ ਹੋ ਜਾਣ ਦਾ ਕਾਰਨ ਕੇਵਲ ਇਹੀ ਹੈ ਕਿ ਦੋਹੀਂ ਥਾਈਂ ਲਿਖਾਰੀ ਇੱਕੋ ਨਹੀਂ ਹੈ। ਭਜੋ ਸੋ ਏਕ ਨਾਮਿਅੰ ਜੋ ਕਾਮ ਸਰਬ ਠਾਮਿਅੰ, ਨਾ ਜਾਪ ਆਨ ਕੋ ਜਪੋ, ਨਾ ਔਰ ਥਾਪਨਾ ਥਪੋ। ਅਰਥ, ਇੱਕ ਉਸ ਦੇ ਨਾਮ ਨੂੰ ਜਪਾਵਾਂਗਾ ਜੋ ਸਾਰੇ ਕੰਮ ਬਣਾਉਂਦਾ ਹੈ, ਹੋਰ ਕਿਸੇ ਦੇ ਜਾਪ ਨੂੰ ਨਹੀਂ ਜਪਾਂਗਾ, ਨਾ ਕੋਈ ਹੋਰ ਬਨਾਵਟ ਬਣਾਵਾਂਗਾ। ਪੰਡਿਤ ਗਿਆਨੀ ਨਰੈਣ Singh ਜੀ ਟੀਕਾਕਾਰ ਅਨੁਸਾਰ ਅਗਲੇ 38 ਤੋਂ 40 ਤੱਕ ਅਤੇ ਫਿਰ 52 ਨੰਬਰ ਛੰਦ ਵਿੱਚ ਲਿਖਾਰੀ ਇਹੀ ਕਹੀ ਜਾ ਰਿਹਾ ਹੈ ਕਿ ਮੈਂ ਕੇਵਲ ਉਸੇ ਦਾ ਹੀ ਨਾਮ ਜਪਾਵਾਂਗਾ, ਉਸ ਬੇਅੰਤ ਪ੍ਰਭੂ ਤੋਂ ਬਿਨਾਂ ਹੋਰ ਕਿਸੇ ਦਾ ਧਿਆਨ ਵੀ ਨਾ ਧਰਾਂਗਾ, ਉਸ ਦੇ ਰੂਪ ਵਿੱਚ ਰਚ ਕੇ ਅਭੇਦ ਹੋ ਜਾਵਾਂਗਾ, ਅੱਖੀਆਂ ਬੰਦ ਕਰਨ ਵਾਲੇ ਪਖੰਡ ਅਤੇ ਹੋਰ ਖੋਟੇ ਕਰਮ ਮੈਂ ਨਹੀਂ ਕਰਾਂਗਾ, ਆਦਿ ਆਦਿ। ਅਜਿਹੇ ਬਚਨਾਂ ਤੋਂ ਇਉਂ ਲੱਗਦਾ ਹੈ ਕਿ ਦਸ਼ਮੇਸ਼ ਜੀ ਆਪਣੇ ਮਨ ਦੀ ਗੱਲ ਜਾਂ ਆਤਮ ਕਥਾ ਸੁਣ ਰਹੇ ਹਨ। ਪਾਠਕ ਨੂੰ ਆਪਣੇ ਲਈ ਉਪਦੇਸ਼ ਮਿਲਣਾ ਕੇਵਲ ਪਾਠਕ ਦੇ ਆਪਣੇ ਵਿਚਾਰਾਂ ਤੇ ਨਿਰਭਰ ਹੈ। ਗੁਰੂ ਅਤੇ ਸਿੱਖ ਵਾਸਤੇ ਵਾਲਾ ਨਾਤਾ ਅਜਿਹੇ ਲਿਖਣ ਢੰਗ ਨਾਲ ਕਦੇ ਸਥਾਪਿਤ ਨਹੀਂ ਹੁੰਦਾ। ਦੀਖਿਆ ਅਥਵਾ ਉਪਦੇਸ਼ ਦੇਣ ਦਾ ਇਹ ਤਰੀਕਾ ਕਦੇ ਕਿਸੇ ਗੁਰੂ ਨੇ ਨਹੀਂ ਅਪਣਾਇਆ। ਗਿਆਨੀ ਜੀ ਦੇ ਕੀਤੇ ਅਰਥ ਵਿਗਾੜਨ ਤੋਂ ਬਿਨਾਂ ਉਪਰੋਕਤ ਸ਼ੰਕਿਆਂ ਦਾ ਸਮਾਧਾਨ ਨਹੀਂ ਲੱਭ ਸਕਦਾ। ਨਾਰਾਜ਼ ਛੰਦਾਂ ਤੋਂ ਅੱਗੇ ਹੁਣ ਚੌਪਈ। ਜਿਨ ਜਿਨ ਨਾਮ ਤਿਹਾਰੋ ਧਿਆਇਆ, ਦੁਖ ਪਾਪ ਤੇ ਨਿਕਟ ਨਾ ਆਇਆ। ਜੇ ਜੇ ਔਰ ਧਿਆਨ ਕੋ ਧਰਹੀ, ਬਹਿਸ ਬਹਿਸ ਬਾਦਨ ਤੇ ਮਰਹੀ।
42, 43, 44 ਅਤੇ 45 ਚੌਪਈਆਂ ਅੱਗੇ ਅੱਡਰੀਆਂ ਵਿਚਾਰੀਆਂ ਗਈਆਂ ਹਨ। ਅਵਰਨ ਕੀ ਆਸਾ ਕਿਛ ਨਾਹੀ, ਏਕੇ ਆਸ ਧਰੋ ਮਨ ਮਾਹੀ। ਆਨ ਆਸ ਉਪਜਤ ਕਿਛ ਨਾਹੀ, ਵਾਕੀ ਆਸ ਧਰੋ ਮਨ ਮਾਹੀ। ਚੌਪਈ। ਕਈ ਕੋਟ ਮਿਲ ਪੜਤ ਕੁਰਾਨਾ, ਬਾਚਤ ਕਿਤੇ ਪੁਰਾਨ ਅਜਾਨਾ। ਅੰਤ ਕਾਲ ਕੋਈ ਕਾਮ ਨ ਆਵਾ, ਦਾਵ ਕਾਲ ਕਾਹੂ ਨਾ ਬਚਾਵਾ। ਕਿਉ ਨਾ ਜਪੋ ਤਾਕੋ ਤੁਮ ਭਾਈ, ਅੰਤ ਕਾਲ ਜੋ ਹੋਏ ਸਹਾਈ। ਫੋਕਟ ਧਰਮ ਲਖੋ ਕਰ ਭਰਮਾ, ਇਨ ਤੇ ਸ਼ਰਤ ਨ ਕੋਈ ਕਰਮਾ। ਫਿਰ ਸਾਵਲ ਛੰਦ 53 ਤੋਂ 55 ਤੱਕ ਅਤੇ 56 ਨੰਬਰ ਦੋਹਰਾ। ਫਿਰ 57 ਤੋਂ 62 ਤੱਕ ਉਪਰੋਕਤ ਬਚਨਾਂ ਜਿਹੇ ਬਚਨ ਹਨ, ਜਿਨ੍ਹਾਂ ਨੂੰ ਸ਼ੁੱਧ ਬ੍ਰਹਮ ਗਿਆਨ ਤਾਂ ਭਾਵੇਂ ਨਹੀਂ ਮਿਲ ਰਿਹਾ, ਪਰ ਇਹ ਬਚਨ ਗੁਰਮਤਿ ਤੋਂ ਵਿਰੁੱਧ ਵੀ ਨਹੀਂ ਕਹੇ ਜਾ ਸਕਦੇ। ਨਾਲ ਇਹ ਵੀ ਸੱਚ ਹੈ ਕਿ ਬ੍ਰਾਹਮਣ ਦੇ ਲਿਖੇ ਕਈ ਗ੍ਰੰਥਾਂ ਵਿੱਚ ਇਸ ਤੋਂ ਵੱਧ ਪ੍ਰਭਾਵਸ਼ਾਲੀ ਕਵਿਤਾ ਵਿੱਚ ਅਜਿਹਾ ਕੁਝ ਲਿਖਿਆ ਮਿਲ ਜਾਂਦਾ ਹੈ ਜੋ ਵੀ ਗੁਰਮਤਿ ਦੀ ਕਸਵੱਟੀ ਤੇ ਸ਼ੁੱਧ ਉਤਰਦਾ ਹੈ। ਉਦਾਹਰਨ ਵਜੋਂ ਰਾਮਚਰਿਤਰ ਮਾਨਸ ਵਿੱਚ 576 ਸਫ਼ੇ ਤੇ ਸਰੂਪ ਨਖਾਂ ਦਾ ਬਚਨ, ਵਿਦਿਆ ਬਿਨ ਬਬੇਕ ਉਪਜਾਏ, ਸ਼ਰਮ ਫਲ ਪੜੇ ਕੇ ਅਰ ਪਾਏ। ਸੰਗ ਤੇ ਜਤੀ ਕੁਮੰਤਰ ਤੇ ਰਾਜਾ, ਮਾਨ ਤੇ ਗਿਆਨ ਪਾਨ ਤੇ ਲਾਜਾ। ਪ੍ਰੀਤ ਪਰਨੈ ਬਿਨ ਮਦ ਗੁਣੀ, ਨਾਸੇ ਬੇਗ ਨੀਤ ਅਸ ਮੁਨੀ। ਅਰਥ, ਬਿਨਾਂ ਵਿਚਾਰ ਦੇ ਪੜ੍ਹਨ ਕਰਕੇ ਉਸ ਦਾ ਫਲ ਕੇਵਲ ਖੇਚਲ ਹੀ ਹੈ। ਅਖੰਡ ਪਾਠ ਸਿਵਾਏ ਖੇਚਲ ਦੇ ਹੋਰ ਕੀ ਹੈ। ਵਿਸ਼ੇ ਰਾਗ ਦੀ ਸੰਗਤ ਕਰਕੇ ਸੰਨਿਆਸ, ਬੁਰੀ ਸਲਾਹ ਕਰਕੇ ਰਾਜਾ, ਮਾਣ ਕਰਨ ਨਾਲ ਗਿਆਨ, ਸ਼ਰਾਬ ਪੀਣ ਨਾਲ ਸ਼ਰਮ, ਨਿਮਰਤਾ ਬਗੈਰ ਪ੍ਰੇਮ, ਹੰਕਾਰ ਨਾਲ ਗੁਣ, ਇਹ ਸ਼ੀਘਰ ਹੀ ਨਸ਼ਟ ਹੋ ਜਾਂਦੇ ਹਨ। ਇਸ ਗਿਆਨ ਨੂੰ ਵੀ ਗੁਰਮਤਿ ਦੀ ਖੰਡਨਾ ਵਾਲਾ ਸਿੱਧ ਨਹੀਂ ਕਰ ਸਕਦੇ। ਪਰ ਉਂਝ ਰਮਾਇਣ ਗਾਥਾ ਕੇਵਲ ਕਲਪਨਾ ਦੀ ਉਪਜ ਇੱਕ ਮਿੱਥ ਹੀ ਹੈ। ਇਸ ਕਾਰਨ ਯਕੀਨ ਨਾਲ ਨਹੀਂ ਕਿਹਾ ਜਾ ਸਕਦਾ ਕਿ ਇਸ ਗ੍ਰੰਥ ਵਿਚਲੇ ਅਜਿਹੇ ਬਚਨ ਦਸ਼ਮੇਸ਼ ਜੀ ਦੀ ਆਪਣੀ ਕਿਰਤ ਹਨ। ਇੱਥੇ ਇਹ ਗੱਲ ਵੀ ਧਿਆਨ ਦੇਣ ਗੋਚਰੀ ਹੈ ਕਿ ਲਿਖਾਰੀ ਜੀ dasam granth ਵਿੱਚ ਜੰਗਾਂ ਯੁੱਧਾਂ ਦਾ ਵਰਣਨ ਲਿਖਣ ਸਮੇਂ ਗ੍ਰੰਥ ਦੇ ਵੱਧ ਜਾਣ ਦਾ ਜ਼ਿਕਰ ਕਿਤੇ ਨਹੀਂ ਕਰਦੇ। ਅਜਿਹਾ ਜ਼ਿਕਰ ਕੇਵਲ ਉੱਥੇ ਹੀ ਆਇਆ ਮਿਲਦਾ ਹੈ ਜਿੱਥੇ ਕਵੀ ਜੀ ਨੇ ਕਹਾਣੀ ਨੂੰ ਮੋੜ ਦੇਣਾ ਹੋਵੇ ਤੇ ਜਾਂ ਉਸ ਵਿਸ਼ੇ ਪਰਥਾਏ ਲਿਖਣ ਨੂੰ ਕੁਝ ਨਾ ਕੁਝ ਸੁੱਝਦਾ ਹੋਵੇ। ਸਤਿਗੁਰਾਂ ਨੇ ਜਦ ਵੀ ਬ੍ਰਹਮ ਗਿਆਨ ਲਿਖਣਾ ਆਰੰਭਿਆ, ਕਲਮ ਰੁਕਣ ਵਿੱਚ ਆਉਂਦੀ ਨਹੀਂ ਦਿਸਦੀ। ਪਰ ਇੱਥੇ ਲਿਖਾਰੀ ਜੀ ਚੰਗੇ ਬਚਨ ਲਿਖਣ ਤੋਂ ਇੱਕਦਮ ਖਿਸਕ ਜਾਣਾ ਚਾਹੁੰਦੇ ਅਨੁਭਵ ਹੋ ਰਹੇ ਹਨ। 62ਵੀਂ ਚੌਪਈ ਤੋਂ ਝੱਟ ਹੀ ਅਗਲੀ 63ਵੀਂ ਚੌਪਈ ਵਿੱਚ ਲਿਖਦੇ ਹਨ ਕਿ ਅਜਿਹਾ ਬਹੁਤਾ ਵਿਸਥਾਰ ਕੋਈ ਕਿੱਥੋਂ ਤੱਕ ਲਿਖੇ। ਬਹੁ ਵਿਸਥਾਰ ਕਹਿ ਕੋ ਕੋਈ ਕਹੈ, ਸਮਝਤ ਬਾਤ ਥਕਤ ਹੋਏ ਰਹੈ। ਰਸਨਾ ਧਰੇ ਕਈ ਜੋ ਕੋਟਾ, ਤਬਦ ਗਣਤ ਤਿਹ ਪਰਤ ਸੋ ਤੋਟਾ। ਅਰਥ, ਬਹੁਤ ਵਿਸਥਾਰ ਹੈ, ਕੋਈ ਕਿੱਥੋਂ ਤੱਕ ਕਹੇ। ਜਦ ਇਸ ਗੱਲ ਨੂੰ ਸਮਝਦਾ ਹੈ ਤਾਂ ਥਕਤ ਹੋ ਕੇ ਚੁੱਪ ਕਰ ਰਹਿੰਦਾ ਹੈ। ਜੇ ਕੋਈ ਕਰੋੜਾਂ ਜੀਭਾਂ ਨੂੰ ਧਾਰਨ ਕਰ ਲਵੇ ਤਾਂ ਵੀ ਉਸ ਦੇ ਨਾਮਾਂ ਦੀ ਗਿਣਤੀ ਕਰਿਆਂ ਉਸ ਨੂੰ ਤੋਟਾ ਹੀ ਪਵੇਗਾ। ਨਾਮ ਬੇਅੰਤ ਦਿਸਣਗੇ, ਜੀਭਾਂ ਪੂਰੀਆਂ ਨਹੀਂ ਹੋ ਸਕਣਗੀਆਂ, ਕਿਉਂਕਿ ਉਹ ਅਕਹਿ ਹੈ। ਕਿਤਾਬ ਬਿਪਰਨ ਕੀ ਰੀਤ ਤੋਂ sac da marg, ਭਾਗ ਦਸਵਾਂ ਊੜਾ, ਲੇਖਕ ਸਰਦਾਰ gurbakhash singh kalaafghana। ਤੁਸੀਂ ਸੁਣ ਰਹੇ ਸੀ 11ਵਾਂ ਭਾਗ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।